ਜਦੋਂ ਕੋਈ ਬੰਦੀ ਸਿੰਘਾਂ ਦੀ ਗੱਲ ਕਰਦਾ, ਚੱਕ ਕੇ ਅੰਦਰ। ਜਦੋਂ ਕੋਈ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਚੱਕ ਕੇ ਅੰਦਰ, ਕੋਈ ਦੀਪ ਸਿੱਧੂ ਦੀ ਗੱਲ ਕਰਦਾ ਤੇ ਮਤਲਬ ਟੋਕਿਆ ਜਾਂਦਾ। ਮਤਲਬ ਗੱਲ ਕੀ ਹੈ ਯਾਰ, ਜੇ ਅਸੀਂ ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਹਾਂ ਤਾਂ ਮਾਰੇ ਜਾਂਦੇ ਆ, ਜੇ ਪੰਜਾਬ ਦੀ ਨੌਜਵਾਨੀ ਦੀ ਗੱਲ ਕਰਦੇ ਹਾਂ ਤਾਂ ਮਾਰੇ ਜਾਂਦੇ ਆ, ਜੇ ਪੰਜਾਬ ਦੀ ਹੱਕਾਂ ਦੀ ਗੱਲ ਕਰਦੇ ਹਾਂ ਤਾਂ ਮਾਰੇ ਜਾਂਦੇ ਆ। ਇਹ ਪਰਚਾ ਜੀ ਦੇਖੋ ਝੂਠਾ ਪਰਚਾ ਹੈ, ਅਸੀਂ ਸ਼ਰੇਆਮ ਕੈਮਰੇ ਅੱਗੇ ਕਹਾਂਗੇ ਝੂਠਾ ਤੇ ਨਜਾਇਜ਼ ਪਰਚਾ ਹੈ। ਤੇ ਇਹ ਹੈਗਾ ਹੀ ਮਾਰ ਤਿੰਨ ਸੌ ਤਿੰਨ ਸੌ ਇਕਿਆਲੀ, ਪੰਜ ਸੌ ਛੇ ਤੇ ਮਾਰਕੁੱਟ ਦਾ ਕੋਈ ਪਰਚਾ ਸੀਗਾ। ਹੁਣ ਮੇਰਾ ਕਸੂਰ ਕੀ ਹੈ? ਮੇਰਾ ਕਸੂਰ ਇਹੀ ਆ ਕਿ ਮੈਂ ਨਸ਼ੇ ਦੇ ਖਿਲਾਫ ਆਵਾਜ਼ ਚੱਕੀ ਸੀ, ਜਾਂ ਮੈਂ ਪ੍ਰਸ਼ਾਸਨ ਨੂੰ ਇਹ ਕਿਹਾ ਸੀ ਕਿ ਇਹ ਧੱਕਾ ਕਰਦੇ ਨੇ। ਉਹ ਚਾਰ ਪੈਸੇ ਵਾਲੇ ਸੀ, ਉਹਨਾਂ ਨੇ ਮੇਰੇ ਤੇ ਪਰਚਾ ਕਰਾਤਾ, ਮੈਂ ਰਿਪੋਰਟ ਤੱਕ ਨਹੀਂ ਕਰਵਾਈ। ਫਿਰ ਵਾਕਈ ਸਹੀ ਕਹਿੰਦੇ ਨੇ ਸਾਡੇ ਸਿੰਘ ਵੀ ਕਿ ਸਿੰਘਾਂ ਲਈ ਦੋਹਰਾ ਕਾਨੂੰਨ ਆ, ਕਿਉਂਕਿ ਸਾਡੇ ਬੰਦੀ ਸਿੰਘ ਵੀ ਅੰਦਰ ਬੈਠੇ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਅੰਦਰ ਬੈਠਾ, ਕਈ ਹੋਰ ਸਿੰਘ ਵੀ ਸਾਡੇ ਅੰਦਰ ਬੈਠੇ ਨੇ। ਤੇ ਪੰਜਾਬ ਦੀ ਨੌਜਵਾਨੀ ਜਿਹੜੀ ਹੱਕ ਸੱਚ ਦੀ ਗੱਲ ਕਰਦੀ ਆ, ਜਦੋਂ ਕਹਿੰਦੇ ਉਹ ਉਹਨਾਂ ਨੂੰ ਵੀ ਅੰਦਰ ਧੱਕਿਆ ਜਾਂਦਾ।
prime uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਗੱਲ ਕਰਦੇ ਹਾਂ ਅੱਜ ਇਨਸਾਫ। ਮਾਨਯੋਗ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਅਸੀਂ ਪੰਜਾਬ ਦੇ ਵਿੱਚ ਹਰ ਕਿਸੇ ਨੂੰ ਇਨਸਾਫ ਦਵਾਵਾਂਗੇ ਤੇ ਕਿਸੇ ਨਾਲ ਧੱਕਾ ਨਹੀਂ ਹੋਵੇਗਾ, ਪਰ ਕਿਤੇ ਨਾ ਕਿਤੇ ਸਿਲਸਿਲਾ ਉਲਟਾ ਹੀ ਨਜ਼ਰ ਆਉਂਦਾ ਆ। ਕੁਛ ਬੀਤੇ ਸਮੇਂ ਕਰੋਨਾ ਕਾਲ ਤੋਂ ਬਾਅਦ ਕੁਛ ਜਿਹੜੇ ਕੀ ਆ ਨੌਜਵਾਨਾਂ ਜਿਨ੍ਹਾਂ ਨੇ ਕਰੋਨਾ ਕਾਲ ਦੇ ਵਿੱਚ ਵੀ ਆਪਣੀ ਸਿਰ ਚੜ੍ਹ ਕੇ ਸੇਵਾ ਦਿੱਤੀ ਆ, ਲੋਕਾਂ ਨੂੰ ਘਰ ਵਿੱਚ ਰੋਟੀਆਂ ਛਕਾਈਆਂ, ਬਟ ਬੈਠੇ ਬੈਠੇ ਲੰਗਰ ਵਰਤਾਏ ਨੇ, ਅੱਜ ਉਹਨਾਂ ਵਿੱਚੋਂ ਇੱਕ ਰਿੰਕੂ ਗਾਂਧੀ ਜੋ ਕਿ ਸਮਾਜ ਸੇਵੀ ਵੀ ਆ, ਅੱਜ ਜ਼ਿਲ੍ਹਾ ਕਚਹਿਰੀ ਵਿੱਚ ਸਰੈਂਡਰ ਕਰਨ ਆਇਆ। ਸਰੈਂਡਰ ਕਰਨ ਕਿਉਂ ਆਇਆ, ਉਹ ਵੀ ਕਾਰਨ ਪੁੱਛਾਂਗੇ। ਪਰ ਦੱਸ ਦਈਏ ਕਿ ਕਿਤੇ ਨਾ ਕਿਤੇ ਜਿਹੜੇ ਲੀਡਰਾਂ ਦੇ ਸ਼ਹਿ ਨਾਲ ਜਿਹੜੇ ਜਾਂ ਹੋਰ ਜਿਹੜੇ ਆ ਕਾਰ ਜਿਹਨਾਂ ਗੁਰਗੇ ਕਹਿ ਦਿੰਦੇ ਆ, ਕਾਨੂੰਨ ਦੇ ਜਿਹੜੇ ਗੁਰਗੇ ਹੁੰਦੇ ਆ, ਉਹਨਾਂ ਨੂੰ ਜ਼ਮਾਨਤਾਂ ਕਿਤੇ ਨਾ ਕਿਤੇ ਮਿਲ ਜਾਂਦੀਆਂ, ਪਰ ਅੱਜ ਜ਼ਮਾਨਤ ਨਾ ਮਿਲਣ ਕਰਕੇ ਸਰੈਂਡਰ ਕਰਨ ਆਇਆ। ਰਿੰਕੂ ਗਾਂਧੀ ਦੀ ਗੱਲ ਕਰਾਂਗੇ। ਰਿੰਕੂ, ਕੀ ਮਾਮਲਾ ਸੀ ਅੱਜ ਸਰੈਂਡਰ ਕਰਨ ਆਏ ਹੋ ਤਾਂ ਕਿਹੜੀ ਇਹ ਪਰਚਾ ਕਿਸ ਚੀਜ਼ ਦਾ ਸੀਗਾ?
ਇਹ ਪਰਚਾ ਜੀ ਦੇਖੋ ਝੂਠਾ ਪਰਚਾ ਹੈ, ਅਸੀਂ ਸ਼ਰੇਆਮ ਕੈਮਰੇ ਅੱਗੇ ਕਹਾਂਗੇ ਝੂਠਾ ਤੇ ਨਜਾਇਜ਼ ਪਰਚਾ ਆ।
ਜੀ, ਕਾਹਦਾ ਹੈ, ਕਾਹਦਾ?
ਇਹ ਹੈਗਾ ਹੀ ਮਾਰ ਤਿੰਨ ਸੌ ਤਿੰਨ ਸੌ ਇਕਿਆਲੀ, ਪੰਜ ਸੌ ਛੇ ਤੇ ਮਾਰਕੁੱਟ ਦਾ ਕੋਈ ਪਰਚਾ ਸੀਗਾ, ਜਿਹਦੇ ਇਹ ਪਿੱਛੇ ਕਰਕੇ ਤੁਸੀਂ ਦੇਖਿਆ ਜਦੋਂ congress ਦੀ ਸਰਕਾਰ ਸੀ ਉਦੋਂ ਇੱਕ ਲੋਕਡਾਊਨ ਲੱਗਿਆ ਸੀ, ਅੱਠ ਵਜੇ ਤੋਂ ਬਾਅਦ ਦੁਕਾਨਾਂ ਜਿਹੜੀਆਂ ਬੰਦ ਹੋ ਜਾਂਦੀਆਂ ਸੀਗੀਆਂ।
ਜੀ ਜੀ।
ਉੱਤੇ ਨਾ ਕਿਸੇ ਮੁੰਡੇ ਦੇ ਡੰਡੇ ਮਾਰੇ ਜਾ ਰਹੇ ਸੀ ਪ੍ਰਸ਼ਾਸਨ ਵੱਲੋਂ। ਅਸੀਂ ਉਹਨਾਂ ਨੂੰ ਜਦੋਂ ਇਹ ਸਵਾਲ ਪੁੱਛਿਆ ਕਿ ਤੁਸੀਂ ਸਾਨੂੰ ਪਤਾ ਲੱਗਿਆ ਕਿ ਇੱਦਾਂ ਦਾ ਗੱਲ ਉਹ ਬੰਦੇ ਨਾਲ ਇਹ ਧੱਕਾ ਹੋਇਆ, ਅਸੀਂ ਜਾ ਕੇ ਪੁੱਛਿਆ ਕਿ ਠੇਕੇ ਦੇ ਉੱਤੇ ਸ਼ਰੇਆਮ ਇੱਥੇ ਲਾਈਨਾਂ ਲੱਗੀਆਂ ਹੋਈਆਂ ਨੇ ਅਤੇ ਸ਼ਰੇਆਮ ਇਹ ਠੇਕੇ 'ਤੇ ਨਸ਼ਾ ਵੀ ਵਿਕਦਾ, ਤੁਸੀਂ ਉਹਨਾਂ ਨੂੰ ਰੋਕਦੇ ਨਹੀਂ। ਉਹ ਲੋਕਡਾਊਨ ਦੇ ਵਿੱਚ ਗਿਆਰਾਂ ਵੱਜੇ ਹੋਏ ਨੇ, ਉਹ ਵੀਡੀਓ ਵੀ ਮੇਰੇ ਕੋਲ ਹੈਗੀ ਆ, ਮੈਂ ਤੁਹਾਨੂੰ ਉਹ ਵੀ ਦੇਵਾਂਗਾ, ਜਿਹਦੇ ਵਿੱਚ ਉੱਥੇ ਸਾਫ਼ ਮੈਂ ਦੱਸ ਰਿਹਾ। ਪਰ ਪ੍ਰਸ਼ਾਸਨ ਵੱਲੋਂ ਉਲਟਾ ਉਹਨਾਂ 'ਤੇ ਕਾਰਵਾਈ ਜਿਹੜੀ ਉਹਨਾਂ ਨੇ ਉਲੰਘਣਾ ਕੀਤੀ ਆ ਜਾਂ ਨਸ਼ਾ ਵੇਚਿਆ, ਉਹ 'ਤੇ ਕਾਰਵਾਈ ਕਰਨ ਦੀ ਬਜਾਏ ਮੇਰੇ 'ਤੇ ਉਲਟੀ ਕਾਰਵਾਈ ਕਰ ਦਿੱਤੀ। ਕਹਿੰਦੇ ਇਹ ਮਾਰਕੁੱਟ ਕਰਨ ਆਇਆ ਸੀਗਾ, ਨਾ ਕੋਈ ਉਹਨਾਂ ਕੋਲ ਵੀਡੀਓ ਪ੍ਰੂਫ ਨੇ, ਨਾ ਕੋਈ ਇੱਦਾਂ ਦੀ ਗੱਲ ਆ।
ਅਤੇ ਨਜਾਇਜ਼ ਹੀ ਕੋਈ ਇੱਦਾਂ ਦੀ ਕੋਈ ਬਸ ਸਰਕਾਰਾਂ ਦੇ ਸ਼ਹਿ ਦੇ ਉੱਤੇ ਪਰਚਾ ਹੋ ਗਿਆ ਮੇਰੇ 'ਤੇ।
ਸੋ ਪਤਾ ਲੱਗਾ ਇਹ ਤੁਸੀਂ ਪੀਓ ਹੋ, ਪਰ ਤੁਹਾਨੂੰ ਇਹ ਨਹੀਂ ਪਤਾ ਲੱਗਾ ਤੁਹਾਡਾ ਕੇਸ ਹੋ ਗਿਆ, ਤੁਸੀਂ ਕਦੀ ਕੇਸ ਦੀ ਤਰੀਕ ਤੇ ਨਹੀਂ ਪਹੁੰਚੇ?
ਦੇਖੋ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਇਸ ਚੀਜ਼ ਦਾ। ਮੈਨੂੰ ਤਾਂ ਇਹ ਦੱਸਿਆ ਗਿਆ ਸੀ ਕੋਈ ਜਦੋਂ ਬੈਠੇ ਸੀਗੇ, ਜਦੋਂ ਉਸ ਟਾਈਮ ਪਰ ਇਹ ਕਈ ਬੰਦੇ ਆਏ ਸੀ, ਜਦੋਂ ਅਸੀਂ ਧਰਨਾ ਪ੍ਰਦਰਸ਼ਨ ਕੀਤਾ ਸੀ ਕਿ ਤੁਹਾਡਾ ਪਰਚਾ ਕੈਂਸਲ ਹੋ ਗਿਆ, ਠੀਕ ਆ। ਅਤੇ ਉਸ ਤੋਂ ਬਾਅਦ ਅਸੀਂ ਗੌਰ ਨਹੀਂ ਕੀਤੀ ਇਸ 'ਤੇ, ਕਿਉਂਕਿ ਸਾਨੂੰ ਅਸੀਂ ਜੇ ਯਾਰ ਅਸੀਂ ਕੋਈ ਗੁਨ੍ਹੇਗਾਰ ਹੋਈਏ ਅਸੀਂ ਗੌਰ ਕਰੀਏ, ਜੇ ਸਾਡੇ ਮਨ 'ਚ ਕੋਈ ਡਰ ਭੈ ਹੋਈ ਅਸੀਂ ਗੌਰ ਗੌਰ ਕਰੀਏ ਇਸ ਚੀਜ਼ ਨੂੰ। ਅਤੇ ਸਾਨੂੰ ਪਤਾ ਨਹੀਂ ਸੀ। ਜਦੋਂ ਸਾਨੂੰ ਲਾਸਟ ਟਾਈਮ ਅੱਜ ਤੋਂ ਮਹੀਨੇ ਪਹਿਲੇ ਸਾਨੂੰ ਪ੍ਰਸ਼ਾਸਨ ਤੋਂ ਪਤਾ ਲੱਗਿਆ ਅਤੇ ਇਹ ਇਹ ਗੱਲ ਕਹਿੰਦੇ ਤੁਹਾਡਾ ਨਾ ਕੋਈ ਇਹ ਮਤਲਬ ਕੇਸ ਦੇ ਵਿੱਚ ਤੁਹਾਡੇ ਸਾਡੇ ਕੋਲ ਸੰਮਣ ਆਏ ਹੋਏ ਨੇ ਅਤੇ ਇੱਦਾਂ ਦਾ ਤੁਸੀਂ ਪੇਸ਼ ਨਹੀਂ ਹੋ ਰਹੇ। ਜਦੋਂ ਮੈਂ ਕਿਹਾ ਚਲੋ ਬਹੁਤ ਵਧੀਆ ਵੀ ਅਫਸਰ ਹੈਗੇ ਨੇ ਕਈ, ਅਸੀਂ ਸਾਰਿਆਂ ਨੂੰ ਨਹੀਂ ਮਾੜਾ ਕਹਾਂ। ਉਹਨਾਂ ਨੇ ਜਦੋਂ ਦਿੱਤੀ ਅਸੀਂ ਉਹ ਹਾਈ ਕੋਰਟ ਜਾ ਕੇ ਲਾਤੀ। ਹਾਈ ਕੋਰਟ ਦੇ ਵਿੱਚ ਦੱਸਿਆ ਕਿ ਤੁਸੀਂ ਸਾਲ ਕੋਰਟ ਦੇ ਵਿੱਚ ਪੇਸ਼ ਨਹੀਂ ਹੋਏ।
ਜੀ।
ਅਤੇ ਮੈਂ ਕਿਹਾ ਜੀ ਸਾਨੂੰ ਪਤਾ ਤਾਂ ਹੋਣਾ ਚਾਹੀਦਾ। ਕਹਿੰਦੇ ਸਾਲ ਉਹਦੇ ਕਰਕੇ ਤੁਹਾਨੂੰ ਪੀ ਓ ਕਰਾਰ ਮਤਲਬ ਇਹ ਦੇਣ ਦੀ ਕਗਾਰ 'ਤੇ ਹੈ। ਫਿਰ ਮੈਂ ਉੱਤੇ ਵੀਹ ਹਜ਼ਾਰ ਰੁਪਏ ਉੱਤੇ ਜੁਰਮਾਨਾ ਭਰਿਆ, ਉਹਦੀ ਸਲਿੱਪ ਮੈਂ ਦਿਖਾ ਸਕਦਾ। ਵੀਹ ਹਜ਼ਾਰ ਰੁਪਏ ਮੈਂ ਜੁਰਮਾਨਾ ਭਰਿਆ ਅਤੇ ਵੀਹ ਹਜ਼ਾਰ ਚਾਂਦੀ ਕੋਈ ਚਾਂਦੀ ਕਾਸ਼ਤ ਕੋਈ ਮੰਦਰ ਆ ਉੱਥੇ, ਉੱਥੇ ਵੀਹ ਹਜ਼ਾਰ ਫਾਈਨ ਭਰ ਕੇ ਫਿਰ ਮੈਂ ਇੱਥੇ ਦੁਬਾਰਾ ਟਾਈਮ ਲੈ ਕੇ ਇੱਥੇ ਕੋਰਟ ਦੇ ਵਿੱਚ ਦੋ ਹਫ਼ਤੇ ਦਾ ਟਾਈਮ ਲੈ ਕੇ ਇੱਥੇ ਜ਼ਮਾਨਤ ਕਰਾਉਣ ਆਇਆ। ਅਤੇ ਉਹ ਜ਼ਮਾਨਤ ਕਰਾਉਣ ਆਇਆ, ਜਦੋਂ ਇੱਥੇ ਆਇਆ ਦੋ ਤਿੰਨ ਦਿਨ ਤਾਂ ਧਰਨੇ ਪ੍ਰਦਰਸ਼ਨ ਕੋਈ ਇਹਨਾਂ ਦਾ ਲੱਗਦਾ ਰਹੇ, ਦੋ ਤਿੰਨ ਜੱਜ ਸਾਹਿਬ ਪਤਾ ਨਹੀਂ ਕਿੱਥੇ ਬਿਜ਼ੀ ਸੀਗੇ। ਜਦੋਂ ਲਾਸਟ ਟਾਈਮ ਜੱਜ ਸਾਹਿਬ ਮਿਲੇ, ਕਹਿੰਦੇ ਜੀ ਤੁਹਾਡੀ ਡੇਟ ਲੰਘ ਗਈ। ਅਤੇ ਮੈਂ ਕਿਹਾ ਜੀ ਡੇਟ? ਕਹਿੰਦੇ ਛੇ ਤਰੀਕ ਸੀ, ਤੁਸੀਂ ਅੱਜ ਸੱਤ ਤਰੀਕ ਆਏ। ਅਤੇ ਚਲੋ ਅਸੀਂ ਕੋਈ ਬਹਿਸ ਨਹੀਂ ਕੀਤੀ, ਅਸੀਂ ਚੁੱਪ ਕਰਕੇ ਆ ਗਏ, ਮੈਂ ਕੋਈ ਗੱਲ ਨਹੀਂ। ਅਤੇ ਉਸ ਤੋਂ ਬਾਅਦ ਜਦੋਂ ਇਹ ਸਾਨੂੰ ਦੱਸਿਆ ਵਕੀਲ ਸਾਹਿਬ ਨੇ ਕਿ ਸਰੈਂਡਰ, ਮੈਂ ਕਿਹਾ ਸਰੈਂਡਰ ਕਰਾਂਗਾ ਮੈਂ ਹੁਣ, ਕਿਉਂਕਿ ਹੱਕ ਹਾਰ ਥੱਕ ਚੁੱਕੇ ਹਾਂ ਯਾਰ।
ਸੋ ਕਹਿੰਦੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿਤੇ ਵੀ ਜਿਹੜਾ ਕੀ ਆ ਜਦੋਂ ਕੋਈ ਸਪੈਸ਼ਲ ਲੀਡਰਾਂ ਦੇ ਬੰਦੇ ਹੋਣ ਜਾਂ ਕੋਈ ਠੇਕੇਦਾਰ ਸ਼ਰਾਬ ਦੇ ਹੋਣ, ਇਹਨਾਂ ਨੂੰ ਕੋਈ ਪਰਚਾ ਦਰਜ ਕਰਾਉਣਾ ਹੋਵੇ ਇਹਨਾਂ ਦੇ ਤਾਂ ਸਾਨੂੰ ਧਰਨੇ ਜਦੋਜਹਿਦ ਕਰਨੀ ਪੈਂਦੀ ਹੈ, ਪਰ ਬਹੁਤ ਸਾਰੇ ਬੇਕਸੂਰ ਲੋਕ ਆ ਜਿਹੜੇ ਜੇਲ੍ਹਾਂ 'ਚ ਸੜਦੇ ਪਏ ਨੇ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਉਹਨਾਂ ਦਾ ਕਸੂਰ ਹੈ ਕੀ ਸੀ।
ਬਿਲਕੁਲ ਬਿਲਕੁਲ ਜੀ, ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਜੀ। ਦੇਖੋ, ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਜੇ ਵਾਕਈ ਇਹ ਅਸੀਂ ਕਹਿੰਦੇ ਹਾਂ ਕਿ ਅਸੀਂ ਹੱਕ ਸੱਚ ਦੀ ਆਵਾਜ਼ ਚੱਕਣ ਆਏ ਹਾਂ, ਅਸੀਂ ਉਸ ਭਗਤ ਸਿੰਘ ਦੀ ਸੋਚ ਲੈ ਕੇ ਆਏ ਹਾਂ, ਅਤੇ ਮੈਨੂੰ ਨਹੀਂ ਲੱਗਦਾ ਕਿ ਜਿੰਨੇ ਵੀ ਅਸੀਂ ਨਜਾਇਜ਼ ਧੱਕੇ ਹੋਏ ਨੇ ਨੌਜਵਾਨਾਂ ਨਾਲ, ਇਕੱਲਾ ਮੇਰੇ ਨਾਲ ਨਹੀਂ, ਹੋਰ ਵੀ ਕਈ ਸਮਾਜ ਸੇਵੀਆਂ ਨਾਲ, ਪੱਤਰਕਾਰਾਂ ਨਾਲ ਜਿਹੜੇ ਨ ਨਜਾਇਜ਼ ਧੱਕੇ ਹੋਏ ਨੇ, ਪਹਿਲਾਂ ਤਫਤੀਸ਼ ਕੀਤੀ ਜਾਵੇ ਉਹਨਾਂ ਦੀ ਹਾਈ ਲੈਵਲ 'ਤੇ। ਤਫਤੀਸ਼ ਕਰਨ ਤੋਂ ਬਾਅਦ ਉਸ ਉਸ ਦੇ ਬਾਰੇ ਪੁੱਛਿਆ ਜਾਵੇ, ਉਹਦਾ ਗਰਾਊਂਡ ਚੈੱਕ ਕੀਤਾ ਜਾਵੇ ਕਿ ਉਹ ਬੰਦਾ ਕਿੱਦੇ ਦੇ ਨੇ, ਕਿੱਦਾਂ ਨਹੀਂ। ਆਪਾਂ ਜਿਹੜੇ ਇਹ ਕਰਿੰਦੇ ਹੁੰਦੇ ਨੇ, ਜਿਹੜੇ ਠੇਕੇ ਠੇਕੇਦਾਰ ਹੁੰਦੇ ਨੇ, ਠੇਕਿਆਂ ਦੇ ਮਾਲਕ ਹੁੰਦੇ ਨੇ ਜਾਂ ਕਈ ਲੀਡਰ ਹੁੰਦੇ ਨੇ, ਉਹਨਾਂ ਦੀ ਸ਼ਾਇਦ ਮਿੰਟ 'ਤੇ ਪਰਚਾ ਹੋ ਜਾਂਦਾ। ਸਾਡੇ ਵਰਗਾ ਜੇ ਬੰਦਾ ਕਵੇ ਕਿ ਆਮ ਇਨਸਾਨ, ਹੁਣ ਅਸੀਂ ਇੱਕ ਸੋਸ਼ਲ ਮੀਡੀਆ 'ਤੇ ਇੱਕ ਸਮਾਜ ਸੇਵੀ ਹਾਂ, ਚਲੋ ਸਾਡੇ ਮਗਰ ਦੋ ਚਾਰ ਬੰਦੇ ਆ ਜਾਣਗੇ, ਕਈ ਇੱਦਾਂ ਦੇ ਨੌਜਵਾਨ ਵੀ ਨੇ ਜਿਨ੍ਹਾਂ ਮਗਰ ਕੋਈ ਆ ਨਹੀਂ ਸਕਦਾ, ਅਤੇ ਉਹਨਾਂ ਦਾ ਕੌਣ ਰੱਖ ਰੱਬ ਰਾਖਾ ਮੈਨੂੰ ਹਿਸਾਬ ਨਾਲ ਕੌਣ ਆਊਗਾ ਉਹਨਾਂ ਦੇ ਮਗਰ। ਅਤੇ ਇਸ ਕਰਕੇ ਜਵਾਨੀ ਦਾ ਘਾਣ ਨਹੀਂ ਹੋ ਰਿਹਾ। ਜਦੋਂ ਕੋਈ ਬੰਦੀ ਸਿੰਘਾਂ ਦੀ ਗੱਲ ਕਰਦਾ ਚੱਕ ਕੇ ਅੰਦਰ, ਜਦੋਂ ਕੋਈ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਚੱਕ ਕੇ ਅੰਦਰ, ਕੋਈ ਦੀਪ ਸਿੱਧੂ ਦੀ ਗੱਲ ਕਰਦਾ ਤਾਂ ਮਤਲਬ ਟੋਕਿਆ ਜਾਂਦਾ। ਮਤਲਬ ਗੱਲ ਕੀ ਹੈ ਯਾਰ, ਜੇ ਅਸੀਂ ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਹਾਂ, ਤਾਂ ਮਾਰੇ ਜਾਂਦੇ ਹਾਂ। ਜੇ ਪੰਜਾਬ ਦੀ ਨੌਜਵਾਨੀ ਦੀ ਗੱਲ ਕਰਦੇ ਹਾਂ ਤਾਂ ਮਾਰੇ ਜਾਂਦੇ ਹਾਂ। ਜੇ ਪੰਜਾਬ ਦੀ ਹੱਕਾਂ ਦੀ ਗੱਲ ਕਰਦੇ ਹਾਂ ਤਾਂ ਮਾਰੇ ਜਾਂਦੇ ਹਾਂ। ਜੇ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ ਕਿ ਇਹ ਫਸਲਾਂ ਦੀ ਨਹੀਂ ਨਸਲਾਂ ਦੀ ਲੜਾਈ ਆ, ਅੱਜ ਲੈ ਸ਼ਾਇਦ ਲੋਕਾਂ ਨੂੰ ਉਹ ਸਮਝ ਆ ਰਹੀ ਹੈ ਕਿ ਮਰਨ ਤੋਂ ਬਾਅਦ ਹੀ ਸਾਰੇ ਸਮਝਦੇ ਨੇ। ਜਿਉਂਦੇ ਜੀ ਕਿਉਂ ਨਹੀਂ ਅਸੀਂ ਸੱਚੇ ਬੰਦੇ ਦੀ ਕਦਰ ਪਾਉਂਦੇ? ਮੈਂ ਇਹ ਨਹੀਂ ਕਹਿੰਦਾ ਤੁਸੀਂ ਮੇਰੀ ਕਦਰ ਪਾਓ ਨਾ, ਉਹ ਯਾਰ ਮੇਰੇ ਮਗਰ, ਅਸੀਂ ਨਹੀਂ ਕਹਿੰਦੇ, ਪਰ ਅਸਲ ਦੇ ਵਿੱਚ ਜਦੋਂ ਇਹ ਜਿਹੜੇ ਏਜੰਟ ਨੇ, ਤੁਸੀਂ ਦੇਖਿਆ ਏਡੇ ਵੱਡੇ ਠੱਗੀਆਂ ਕਰਦੇ ਨੇ, ਇਹਨਾਂ ਨੂੰ ਚੱਕ ਕੇ ਨਹੀਂ ਅੰਦਰ ਵਾੜਿਆ ਜਾਂਦਾ ਅਤੇ ਆਮ ਇਨਸਾਨ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਧੱਕ ਦਿੱਤਾ ਜਾਂਦਾ। ਕਿਉਂ? ਕਿਉਂਕਿ ਸਾਡਾ ਵੀ ਹੁਣ ਕਈ ਬੰਦੇ ਜਦੋਂ ਅਸੀਂ ਪੈਸੇ ਕਢਾਏ ਨੇ, ਹੁਣ ਉਹਨਾਂ ਨੇ ਇਸ ਖੌਫ ਕਰਕੇ ਪੈਸੇ ਦੇ ਦਿੱਤੇ ਨੇ ਕਈ ਬੰਦਿਆਂ ਨੇ, ਉਹ ਵੀ ਅਸੀਂ ਕੈਮਰੇ ਦੇ ਅੱਗੇ ਲੈ ਕੇ ਆਵਾਂਗੇ। ਯਾਰ ਤੁਸੀਂ ਇੰਨੀ ਸ਼ਹਿ ਕਿਉਂ ਦਿੱਤੀ ਹੋਈ ਆ? ਇਹਨਾਂ 'ਤੇ ਨਕੇਲ ਕਿਉਂ ਨਹੀਂ ਕੱਸਦੇ? ਕਿ ਆਪਾਂ ਵੀ ਉਹੀ ਕਰ ਰਹੇ ਜਿਹੜੀ ਪਿਛਲੀਆਂ ਸਰਕਾਰਾਂ ਕਰਦੇ ਪਏ ਸੀਗੇ, ਆਪਾਂ ਵੀ ਉਹੀ ਰਾਹਾਂ 'ਤੇ ਤੁਰ ਪਏ ਜਿਹੜੀ ਪਿਛਲੇ ਸਰਕਾਰਾਂ ਦੇ ਵਿੱਚ ਹੋ ਰਿਹਾ ਸੀਗਾ। ਹੁਣ ਮੈਂ ਦੱਸਣਾ ਚਾਹੁੰਦਾ ਕਿ ਸਰ ਜਿਹੜੇ ਨੌਜਵਾਨਾਂ ਦਾ, ਜਿਹੜੇ ਅੱਜ ਕੱਲ੍ਹ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕੀ ਕਰ ਰਿਹਾ ਸੀ? ਨਸ਼ੇ ਛਡਾ ਰਿਹਾ ਸੀਗਾ। ਨੌਜਵਾਨਾਂ ਦਾ ਰੁਝਾਨ ਉਹਦੇ ਵੱਲ ਵੱਧ ਗਿਆ ਸੀ, ਉਹਨੇ ਹੋਰ ਕੋਈ ਕ੍ਰਾਈਮ ਤਾਂ ਨਹੀਂ ਕੀਤਾ ਸੀਗਾ। ਹੁਣ ਕਈ ਨੌਜਵਾਨ ਮੈਨੂੰ ਸੁਣਦੇ ਨੇ, ਕਈ ਮਾਤਾ ਸੁਣਦੀਆਂ ਨੇ, ਕਈ ਬੀਬੀ ਹੁਣ ਤਰਨ ਤਾਰਨ ਤੋਂ ਕਦੇ ਕਿੱਥੋਂ ਫੋਨ ਆਉਂਦੇ ਨੇ ਕਿ ਪੁੱਤ ਸਾਡਾ ਪੁੱਤ ਨਸ਼ੇ ਦੇ ਵਿੱਚ ਆ, ਉਹਨੂੰ ਬਚਾ ਲਓ। ਮੈਂ ਕਿਹਾ ਤੁਸੀਂ ਪੁਲਿਸ ਕਿਉਂ? ਕਹਿੰਦੇ ਸਾਡਾ ਹਰੇਕ ਦੇ ਉੱਤੋਂ ਵਿਸ਼ਵਾਸ ਉੱਠ ਗਿਆ। ਕਿਉਂ ਆਪਾਂ ਵਿਸ਼ਵਾਸ ਉਠਾ ਦਿੰਦੇ ਹਾਂ ਕਿ ਇਹ ਯਾਰ ਪੰਜਾਬ ਨੂੰ ਹੀ ਹਮੇਸ਼ਾ ਹੀ ਇਹ ਕੁਰਬਾਨੀਆਂ ਸੰਘਰਸ਼ ਕਰਨ ਦੀ ਰਾਹ 'ਤੇ ਤੋਰਿਆ ਜਾਊਗਾ? ਅਤੇ ਇਸ ਕਰਕੇ ਮੈਂ ਨਹੀਂ ਕਹਿ ਮੈਂ ਫਿਰ ਬੰਦਾ ਦੇ ਹੱਥਾਂ 'ਤੇ ਕਲਮਾਂ ਥੋੜ੍ਹੀ ਫਿਰ ਹੋਰ ਹੀ ਕੁਝ ਫੜਿਆ ਜਾਊਗਾ, ਫਿਰ ਥੋੜ੍ਹੀ ਕਲਮਾਂ ਫੜੀਆਂ ਜਾਂਦੀਆਂ ਨੇ ਜਦੋਂ ਇੱਦਾਂ ਵਾਰ-ਵਾਰ ਤਸ਼ੱਦਦ ਦੇਣੀਆਂ, ਵਾਰ-ਵਾਰ ਦੁਖੀ ਕਰਨਾ। ਹੁਣ ਮੇਰਾ ਕਸੂਰ ਕੀ ਆ? ਮੇਰਾ ਕਸੂਰ ਇਹੀ ਆ ਕਿ ਮੈਂ ਨਸ਼ੇ ਦੇ ਖਿਲਾਫ ਆਵਾਜ਼ ਚੱਕੀ ਸੀ, ਜਾਂ ਮੈਂ ਪ੍ਰਸ਼ਾਸਨ ਨੂੰ ਇਹ ਕਿਹਾ ਸੀ ਕਿ ਇਹ ਧੱਕਾ ਕਰਦੇ ਨੇ। ਉਹ ਚਾਰ ਪੈਸੇ ਵਾਲੇ ਸੀ, ਉਹਨਾਂ ਨੇ ਮੇਰੇ 'ਤੇ ਪਰਚਾ ਕਰਾਤਾ, ਮੈਂ ਰਿਪੋਰਟ ਤੱਕ ਨਹੀਂ ਕਰਵਾਈ। ਇਹੀ ਆ ਕਿਉਂਕਿ ਮੇਰਾ ਮਨ ਸਾਫ਼ ਸੀ, ਯਾਰ ਮੈਂ ਕਿਹੜਾ ਗਲਤ ਕੀਤਾ। ਇਹ ਧੱਕਾ ਹੁੰਦਾ ਮੈਂ ਦੇਖਦਾ ਰਹਿੰਦਾ। ਅਸੀਂ ਉਹਨਾਂ ਬੰਦਿਆਂ ਦੇ ਖਿਲਾਫ ਖੜ੍ਹਦੇ ਹਾਂ ਜਿਨ੍ਹਾਂ ਦੇ ਜਿਹੜੇ ਹੱਕ ਸੱਚ ਦੀ ਗੱਲ ਕਰਦੇ, ਜਿਹੜੇ ਪੰਜਾਬ ਦੀ ਗੱਲ ਕਰਦੇ, ਚਾਹੇ ਉਹ ਕੋਈ ਵੀ ਹੋਵੇ। ਪਰ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਯਾਰ ਹਾਲੇ ਵੀ ਟਾਈਮ ਆ, ਮੇਰੇ ਜਿਹੜੇ ਜਿਹੜੇ ਨੌਜਵਾਨ ਵਾਕਈ ਪੰਜਾਬ ਦੀ ਹੱਕ ਸੱਚ ਦੀ ਗੱਲ ਕਰਦੇ ਨੇ, ਉਹਨਾਂ ਦੀ ਤਫਤੀਸ਼ ਤਾਂ ਕਰੋ ਇੱਕ ਵਾਰੀ ਆਪਣੇ ਪ੍ਰਸ਼ਾਸਨ ਨੂੰ ਕਹਿ ਕੇ, ਉਹ ਤਾਂ ਤੁਹਾਡੇ ਹੱਥਾਂ 'ਚ ਆ ਕਿ ਇਹ ਬੰਦਾ ਕੀ ਇਹਦੇ 'ਚ ਕਸੂਰ ਸੀ, ਕਿਉਂ ਪਰਚਾ ਹੋਇਆ, ਕਿਸ ਕਰਕੇ ਇਹਨੂੰ ਉਪਯੋਗ ਕੀਤਾ ਗਿਆ, ਕੀ ਗੱਲ ਸੀ, ਪਰਚਾ ਕਿਸ ਬਿਹਾਫ 'ਤੇ ਦਿੱਤਾ ਗਿਆ ਸੀਗਾ, ਇਹ ਤਾਂ ਦੱਸਿਆ ਜਾਵੇ। ਸਾਨੂੰ ਤਾਂ ਪਤਾ ਵੀ ਨਹੀਂ ਹੁੰਦਾ ਕਦੋਂ ਪਰਚਾ ਹੋ ਜਾਂਦਾ, ਕਦੋਂ ਸਾਨੂੰ ਚੱਕ ਕੇ ਪੁਲਿਸ ਲੈ ਜਾਂਦੀ ਹੈ। ਤਿੰਨ ਤਿੰਨ ਤਰੀਕ ਨੂੰ ਨਜ਼ਰਬੰਦ ਕੀਤਾ ਗਿਆ, ਉਦੋਂ ਮੈਨੂੰ ਦੁਖੀ ਕੀਤਾ ਗਿਆ। ਦੱਸੋ ਅਸੀਂ ਕੋਈ ਯਾਰ ਸਾਡੀ ਕੋਈ ਜ਼ਿੰਦਗੀ ਨਹੀਂ, ਅਸੀਂ ਸੰਵਿਧਾਨ ਦੇ ਮੁਤਾਬਕ ਅਸੀਂ ਕਿਉਂ ਸਿੱਖਾਂ ਲਈ ਦੋਹਰਾ ਹੀ ਕਾਨੂੰਨ ਆ? ਫਿਰ ਵਾਕਿਆ ਹੀ ਸਹੀ ਕਹਿੰਦੇ ਨੇ ਸਾਡੇ ਸਿੰਘ ਵੀ ਕਿ ਸਿੰਘਾਂ ਲਈ ਦੋਹਰਾ ਕਾਨੂੰਨ ਆ, ਕਿਉਂਕਿ ਸਾਡੇ ਬੰਦੀ ਸਿੰਘ ਵੀ ਅੰਦਰ ਬੈਠੇ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਅੰਦਰ ਬੈਠਾ, ਕਈ ਹੋਰ ਸਿੰਘ ਵੀ ਸਾਡੇ ਅੰਦਰ ਬੈਠੇ ਨੇ। ਅਤੇ ਪੰਜਾਬ ਦੀ ਨੌਜਵਾਨੀ ਜਿਹੜੀ ਹੱਕ ਸੱਚ ਦੀ ਗੱਲ ਕਰਦੀ ਆ, ਜਦੋਂ ਕਹਿੰਦੇ ਇਹ ਉਹ ਉਹਨਾਂ ਨੂੰ ਵੀ ਅੰਦਰ ਧੱਕਿਆ ਜਾਂਦਾ, ਅਤੇ ਧੱਕਣ ਨਾਲ ਇਹ ਨਹੀਂ ਹੈ ਕਿ ਤੁਸੀਂ ਦਬਾ ਲਓਗੇ। ਅਤੇ ਇਸ ਕਰਕੇ ਮੇਰੀ ਬੇਨਤੀ ਆ ਤੁਹਾਡੇ ਕੈਮਰੇ ਦੇ ਥਰੂ ਵੀ ਨੌਜਵਾਨੀ ਨੂੰ ਵੀ ਕਿ ਇੱਥੋਂ ਇੱਕ ਜੇ ਵਾਕਿਆ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ, ਨੌਜਵਾਨੀ ਨੂੰ ਇਕੱਠੇ ਹੋਣਾ ਪੈਣਾ। ਇਹ ਇਕੱਠੇ ਇੱਦਾਂ ਨਹੀਂ ਹੋਇਆ ਜਾਣਾ, ਇਹ ਇਕੱਠੇ ਇੱਦਾਂ ਹੋਣਾ ਕਿ ਆਪਣੇ ਮਨ ਦੇ ਵਿੱਚੋਂ ਵੈਰ ਵਿਰੋਧ ਕੱਢਣਾ ਪੈਣਾ। ਪਹਿਲੇ ਤਾਂ ਇਹ ਟੈਗ ਲਾਉਣਾ ਇਹ ਛੱਡ ਦਿਓ ਕਿ ਮੈਂ ਉਹ ਫਲਾਣੀ ਟੀਮ ਦਾ ਬੰਦਾ, ਮੈਂ ਉਹ ਫਲਾਣੀ ਟੀਮ ਦਾ ਬੰਦਾ। ਜੇ ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ, ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ ਨਸਲਾਂ ਦੀ ਗੱਲ ਕਰਦੇ, ਫਿਰ ਸਾਰੇ ਇੱਕੋ ਹੀ ਆ।
ਪਹਿਲੇ ਪੰਜਾਬ ਨੂੰ ਬਚਾ ਲਈਏ ਯਾਰ, ਬਾਅਦ ਚੋਂ ਬਚਾਉਂਦੇ ਫਿਰਾਂਗੇ, ਨਹੀਂ ਤੇ ਬਹੁਤ ਕੁਝ ਹੋ ਜਾਣਾ ਤੇ ਪੰਜਾਬ ਦੇ ਵਿੱਚ ਤੁਸੀਂ ਆਪ ਦੇਖੋਗੇ। ਤੇ ਇਹੀ ਬੇਨਤੀ।
ਸੋ ਬਿਲਕੁਲ ਅਸੀਂ ਵੀ ਇੱਕੋ ਗੱਲ ਕਹਿੰਦੇ ਆ, ਪੰਜਾਬ ਸਿਆਂ ਸ਼ਾਇਦ ਤੇਰਾ ਹੁਣ ਰੱਬ ਹੀ ਰਾਖਾ, ਕਿਉਂਕਿ ਜਿਹੜੀ ਪਾਰਟੀ ਦੇ ਉੱਤੇ ਮਾਣ ਕੀਤਾ ਸੀਗਾ ਵੀ ਉਹ ਸ਼ਾਇਦ ਸਾਡੇ ਹਮਦਰਦ ਬਣਨਗੇ, ਸਾਡੇ ਗੱਲਾਂ ਸੁਣਨਗੇ, ਪਰ ਅੱਜ ਉਹੀ ਪਾਰਟੀ ਦੇ ਕਿਤੇ ਨਾ ਕਿਤੇ ਲੀਡਰ ਚੁੱਪ ਕਰਾਉਣ 'ਤੇ ਲੱਗੇ ਹੋਏ ਨੇ ਹਰ ਇੱਕ ਦੀ ਆਵਾਜ਼ ਨੂੰ, ਚਾਹੇ ਭਾਨਾ ਸਿੱਧੂ ਲਾ ਲਈਏ ਜਿਹਨੂੰ ਸਨੈਚਿੰਗ ਜਾਂ ਹੋਰ ਵੱਡੀਆਂ ਕਈ ਵਾਰਦਾਤਾਂ ਦੇ ਵਿੱਚ ਤਸ਼ੱਦਦ ਦਿੱਤੇ ਗਏ ਨੇ, ਅਤੇ ਜਿਹੜੇ ਵੱਡੇ ਕਾਂਡ ਆ, ਜਿਹੜੇ ਵੱਡੇ ਗੈਂਗਸਟਰ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਐਸ਼ੋ ਆਰਾਮ ਨਾਲ ਬਿਠਾਇਆ ਜਾ ਰਿਹਾ। ਸੋ ਬਹੁਤ ਸਾਰੇ ਕੇਸ ਆ, ਪਿੱਛੇ ਜਿਹੇ ਸਾਡੇ ਨਾਲ ਵੀ ਧੱਕਾ ਹੋਇਆ, ਸੋ ਜਵਾਬ ਸਮੇਂ ਸਿਰ ਲਵਾਂਗੇ। ਪਰ ਕੀ ਪੰਜਾਬ ਦੇ ਵਿੱਚ ਜਿਹੜੇ ਹੋਰ ਨੌਜਵਾਨ ਆ ਜਿਨ੍ਹਾਂ ਦੇ ਪਿੱਛੇ ਕੋਈ ਨਹੀਂ ਹੈਗਾ, ਜਿਹੜੇ ਜੇਲ੍ਹਾਂ 'ਚ ਸੜ ਰਹੇ ਨੇ, ਕੀ ਉਹਨਾਂ ਨੂੰ ਕਦੀ ਇਨਸਾਫ ਮਿਲੇਗਾ? ਬਹੁਤ ਸਾਰੇ ਸਵਾਲ ਨੇ ਕਿ ਜਿਹੜਾ ਆਵਾਜ਼ ਚੱਕਦਾ ਉਹਨੂੰ ਹੀ ਕਿਉਂ ਦੱਬਿਆ ਜਾਂਦਾ ਅਤੇ ਜਿਹੜੇ ਟੋਟ ਬਣ ਜਾਂਦੇ ਉਹਨਾਂ ਨੂੰ ਕਿਉਂ ਸਿਰ 'ਤੇ ਬਿਠਾਇਆ ਜਾਂਦਾ? ਬਹੁਤ ਸਾਰੇ ਸਵਾਲ ਨੇ। ਸੋ ਦੇਖਦੇ ਹਾਂ ਅੱਜ ਗ੍ਰਿਫਤਾਰੀ ਦੇਣ ਆਏ ਨੇ ਕਿ ਇਹਨਾਂ ਨੂੰ ਇਹਨਾਂ ਦੀ ਪੀੜਾ ਨੂੰ ਸਮਝਦੇ ਹੋਏ ਜਾਂ ਇਹਨਾਂ ਦੀ ਰੁਤਬਾ ਸਮਝਦੇ ਸਮਾਜ ਦੇ ਵਿੱਚ ਇਹਨਾਂ ਨੂੰ ਜ਼ਮਾਨਤ ਜਲਦੀ ਮਿਲਦੀ ਆ ਕਿ ਫਿਰ ਜਲਦੀ ਇਹਨਾਂ ਨੂੰ ਵੀ ਕਿਤੇ ਖੱਡ ਖੁੰਝੇ ਲਾਇਆ ਜਾਂਦਾ। ਸੋ ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime news channel. Cameraman Rohit ਦੇ ਨਾਲ ਮਨੋਜ ਹੀਰਾ।